ਬੰਦਾ ਬੁੱਢਾ ਹੋ ਜਾਂਦਾ ਵਾ, ਪਰ ਉਹਦੇ 'ਚ ਉਹਦਾ ਠਰਕ ਨਹੀਂ ਜਾਂਦਾ।
ਹੂੰ
ਠਰਕ ਤੇ ਗੱਲ ਸੁਣਾਉਣ ਲੱਗਾ ਮੁੰਡਾ। ਸੁਣਾ ਵੀ ਮੁੰਡਿਆ।
ਹੂੰ ਐਦਾਂ ਹੀ ਨਾ ਦੋ ਬੁੱਢੇ ਹੁੰਦੇ ਆ ਪੈਂਹਠ ਪੈਂਹਠ ਸਾਲ ਦੇ, ਯਾਰ ਦੋਸਤ ਹੁੰਦੇ ਆ ਤੇ ਸਲਾਹ ਬਣਾਉਂਦੇ ਆ ਕਿ ਚੱਲੀਏ ਅੱਜ ਰੰਗਾ ਰੰਗ ਪ੍ਰੋਗਰਾਮ ਕਰਨ, ਜਿੱਥੇ ਬਾਹਰ ਬੀਬੀਆਂ ਹੁੰਦੀਆਂ।
ਹਾਂ। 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 ਹਾਂ।
ਚਲੋ ਜੀ, ਚੱਲ ਜਾਂਦੇ ਆ।
ਹਾਂ।
ਉੱਥੇ ਨਾ ਉਹਨਾਂ ਦੀਆਂ ਕੁੜੀਆਂ ਸਾਰੀਆਂ ਬਿਜ਼ੀ ਹੁੰਦੀਆਂ।
ਅੱਛਾ।
ਤੇ ਉਹ ਕੀ ਕਹਿੰਦੇ ਆ ਕਿ ਚਲੋ ਗਾਹਕ ਕੀ ਖਰਾਬ ਕਰਨੇ ਆ, ਬੁੱਢੇ ਹੈਗੇ, ਉਹ ਸਕੀਮ ਲਾਉਂਦੇ ਆ।
ਹਾਂ। ਅੱਛਾ।
ਉਹ ਜਿਹੜੀ ਡੋਲ ਨਹੀਂ ਹੁੰਦੀ, ਉਹ ਦੋ ਡੋਲਾਂ ਲਿਆ ਕੇ ਤੇ ਉਹ ਹਵਾ ਭਰ ਕੇ ਨਾ ਉਹਨਾਂ 'ਚ ਤੇ ਕਮਰੇ 'ਚ ਭੇਜ ਦਿੰਦੇ ਦੋਵਾਂ ਨੂੰ, ਵੱਖਰੇ ਵੱਖਰੇ ਕਮਰਿਆਂ 'ਚ।
ਹਾਂ। ਹਾਂ। ਅੱਛਾ।
ਸਵੇਰ ਹੁੰਦੀ ਆ ਤੇ ਬੁੱਢੇ ਦੋਵੇਂ ਬਾਹਰ ਆ ਕੇ ਨਾ ਗੱਲ ਕਰਦੇ ਆ।
ਹਾਂ।
ਉਹ ਕਹਿੰਦਾ, ਯਾਰ ਚੀਜ਼ ਤੇ ਚੰਗੀ ਸੀ। ਆਂਦਾ, ਯਾਰ ਇਹ ਮਰੀ ਦਿੱਤੀ ਸੀ ਬੁੱਢੀ ਇਹਨਾਂ ਮੈਨੂੰ, ਮਰੀ ਹੀ ਇਹ।
ਅੱਛਾ। ਹਾਂ।
ਆਂਦਾ, ਨਹੀਂ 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 ਨਹੀਂ, ਮਰੀ ਨਹੀਂ ਸੀ।
ਹਾਂ। ਹਾਂ।
ਆਂਦਾ, ਮੈਨੂੰ ਤੇ ਲੱਗਦਾ ਭੂਤ ਨਹੀਂ ਸੀ ਉਹ।
ਹਾਂ।
ਆਂਦਾ, ਉਹ ਕਿੱਦਾਂ?
ਹਾਂ।
ਆਂਦਾ, ਮੈਂ ਉਹਦਾ ਐ ਫੜ ਕੇ ਦੰਦੀ ਵੱਢੀ ਆ ਤੇ ਉਹ ਫੂੰ ਉੱਡ ਗਈ।